ਉੱਧਰਲੀ ਗੱਡੀ 'ਚ ਬਿਠਾ ਲਓ ਨਾ।
ਬਿਠਾ ਦੇ, ਬਿਠਾ ਦੇ, ਉੱਤੇ ਉੱਤੇ ਚੜ੍ਹਨ, ਖੜੇ ਹੋਣ, ਚਲੋ, ਚਲੋ। ਯਾਰ, ਤੈਨੂੰ ਪਤਾ।
ਇੱਕ ਇੱਕ ਬੈਠੋ ਮਗਰ।
ਚੱਲ, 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 ਚੱਲ।
ਹਾਂਜੀ।
ਬੋਰੀ ਚ ਮਾਲ ਕੀ ਹੈ? ਦਿਖਾ ਦਿਓ।
ਬੋਲੋ ਭਾਈ।
ਉਹੀ ਤਾਂ ਕਹਿੰਦਾ ਤੁਹਾਨੂੰ।
ਵੇਖੋ, ਹੁੱਕੇ ਆ, ਤਮਾਕੂ ਹੈ ਹੁੱਕੇ।
ਚਲੋ, ਇੱਦਾਂ ਹੀ ਪਿੱਛੇ ਪੈਨ ਹੋ ਜਾਓ, ਪੈਨ ਹੋ ਜਾਓ, ਪੈਨ ਹੋ ਜਾਓ, ਫਟਾਫਟ ਪੈਨ ਹੋ ਜਾਓ।
11 Pro। ਅੱਛਾ, ਨਾ।
ਕੀ ਮਾਮਲਾ ਹੈ?
ਅੱਜ ਹੀ ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਅਸੀਂ ਜਿਹੜੇ ਹੈਗੇ ਗੁਪਤ ਜਿਹੜੀ ਸੂਚਨਾ ਦੇ ਆਧਾਰ ਤੇ ਅਸੀਂ 6-7 ਜਗ੍ਹਾ ਤੇ ਅਸੀਂ ਜਿਹੜਾ ਆਪਰੇਸ਼ਨ ਚਲਾਇਆ ਹੈਗਾ, ਜਿੱਥੇ ਅਸੀਂ ਜੋ ਇਲੀਗਲ ਜਿਹੜੇ ਲਿਕਰ ਬਾਰ ਹੈ ਅਤੇ ਜਿਹੜੇ ਹੁੱਕਾ ਬਾਰ ਹੈ, ਉਹਨਾਂ ਦੇ ਖਿਲਾਫ ਜਿਹੜਾ ਅਸੀਂ ਸਾਡਾ ਇੱਕ ਆਪਰੇਸ਼ਨ ਸੀ। ਇੱਥੇ ਜਿਹੜਾ ਹੈਗਾ 6 ਨੰਬਰ ਦੇ ਏਰੀਆ ਦੇ ਵਿੱਚ ਲੇਜੀ ਮੰਕੀ ਅਤੇ ਆਇਰਿਸ਼ ਪਬ ਨਾਮ ਦੇ ਕਲੱਬ ਜਿਹੜੇ ਹੈਗੇ, ਇੱਥੇ ਵੀ ਸਾਨੂੰ ਇਸ ਤਰੀਕੇ ਦੀ ਇਨਫੋਰਮੇਸ਼ਨ ਸੀ, ਤੋਂ ਅਸੀਂ ਜਿਹੜੇ ਸਾਡੇ ਐਸਐਚਓ ਵੱਲੋਂ ਇੱਥੇ ਰੇਡ ਕੀਤਾ ਗਿਆ ਹੈਗਾ। ਰੇਡ ਕਰਨ ਤੋਂ ਬਾਅਦ ਇੱਥੇ ਕਾਫੀ ਮਾਤਰਾ ਦੇ ਵਿੱਚ ਹੁੱਕਾ ਅਤੇ ਜਿਹੜੀ ਸ਼ਰਾਬ ਹੈ ਉਹ ਵੀ ਬਰਾਮਦ ਕੀਤੀ ਗਈ ਹੈ। ਅਸੀਂ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਸੀਜ਼ਰ ਕਰ ਲਿਆ ਹੈਗਾ। ਅਸੀਂ ਜਿਹੜਾ ਰੈਲੇਵੈਂਟ ਸੈਕਸ਼ਨ ਦੇ ਅੰਡਰ ਅਸੀਂ ਜਿਹੜਾ ਹੈਗਾ ਇਹ ਪੱਬ ਦੇ ਜਿਹੜੇ ਓਨਰ ਹੈ ਅਤੇ ਜਿਹੜੇ ਇਹਨੂੰ ਚਲਾਉਣ ਵਾਲੇ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਰੈਲੇਵੈਂਟ ਸੈਕਸ਼ਨ ਦੇ ਤਹਿਤ ਅਸੀਂ ਐਫਆਈਆਰ ਹੈ ਜਿਹੜੀ ਦਰਜ ਕਰ ਲਈ ਹੈ।
ਸਰ, ਕਿੰਨੇ ਇੱਥੋਂ ਕਾਬੂ ਕੀਤੇ ਗਏ ਆ?
ਨਹੀਂ, ਹਾਲੇ ਤਾਂ ਮੁੰਡੇ ਰਾਉਂਡ ਅਪ ਕੀਤੇ ਹੈਗੇ, ਅਸੀਂ ਅਸਰਟੇਨ ਕਰ ਰਹੇ ਹੈਗੇ ਜਿਹੜੇ
ਸਰ, ਕੀ ਸਮਾਨ ਪਕੜਿਆ ਗਿਆ ਇੱਥੋਂ?
ਇਹਨਾਂ ਤੋਂ ਕਾਫੀ, ਮਤਲਬ, ਇੱਥੇ ਜਿਹੜਾ ਹੈਗਾ ਸਰਵ ਕਰਨ ਵਾਲਿਆਂ ਤੋਂ ਇੱਥੇ ਲਿਕਰ ਵੀ ਪਕੜੀ ਗਈ ਹੈ, ਨਾਲੇ ਹੁੱਕਾ ਅਤੇ ਜਿਹੜਾ ਡਿਫਰੈਂਟ ਤਰੀਕੇ ਦੇ ਜਿਹੜੇ ਹੈਗੇ ਫਲੇਵਰਸ ਹੈ, ਉਹ ਵੀ ਐਜ਼ ਆਫ now ਪਕੜੇ ਗਏ। ਬਾਕੀ ਅਸੀਂ ਚੈੱਕ ਕਰ ਰਹੇ ਹੈਗੇ, ਹੋਰ ਵੀ ਅਗਰ ਕੋਈ ਵੀ ਜਿਹੜਾ ਇਲੀਗਲ ਸਮਾਨ ਹੈਗਾ, ਉਹ ਅਸੀਂ ਚੈੱਕ ਕਰ ਰਹੇ ਹੈਗੇ ਕਿ ਉਹ ਅਗਰ ਹੈ ਤਾਂ ਅਸੀਂ ਉਹਨੂੰ ਵੀ ਸੀਜ਼ ਕਰਕੇ।
ਕੋਈ ਹਾਰਡ ਨਸ਼ੀਲਾ ਵੀ ਫੜਿਆ ਗਿਆ ਸਮਾਨ ਕੋਈ ਇੱਥੋਂ?
ਹਾਂਜੀ?
ਕੋਈ ਹਾਰਡ ਨਸ਼ੀਲਾ ਵੀ ਫੜਿਆ ਗਿਆ ਸਮਾਨ?
ਨਹੀਂ ਨਹੀਂ, ਉਹ ਅਸੀਂ ਚੈੱਕ ਕਰ ਰਹੇ ਹੈਗੇ ਉਹਦਾ, ਅਸੀਂ ਇੱਕ ਵਾਰ ਚੈੱਕ ਕਰ ਰਹੇ ਹੈਗੇ। ਅੱਛਾ, ਚੈੱਕ ਕਰਨ ਤੋਂ ਬਾਅਦ ਹੀ ਅਸੀਂ ਉਸ ਚੀਜ਼ ਦੇ ਬਾਰੇ ਕਹਿ ਸਕਦੇ ਹਾਂ।
ਤੇ ਸਰ, ਕਿੰਨੇ ਇਹਨਾਂ ਦੇ ਮਾਲਕ ਦਾ ਕੋਈ ਪਤਾ ਲੱਗਾ ਕੌਣ ਹੈ?
ਤੇ ਅਸੀਂ ਚੈੱਕ ਕਰ ਰਹੇ ਹਾਂ ਵੀ ਅਸੀਂ ਸਾਨੂੰ ਜਿਹੜਾ ਹੈ ਇਹਦਾ ਬਿਲਿੰਗ ਜਿਹੜਾ ਸਾਨੂੰ ਮਿਲੀ ਹੈਗੀ, ਉਸੇ ਬਿੱਲ ਦੇ ਆਧਾਰ ਤੇ ਅਸੀਂ ਚੈੱਕ ਕਰ ਰਹੇ ਹੈਗੇ। ਬਾਕੀ ਇਹਦਾ ਮੇਨ ਓਨਰ ਕੌਣ ਹੈ ਬਿਲਡਿੰਗ ਦਾ, ਉਹਦੇ ਉਸ ਚੀਜ਼ ਦੀ ਅਸੀਂ
ਉੱਧਰਲੀ ਗੱਡੀ 'ਚ ਬਿਠਾ ਲਓ ਨਾ।
ਬਿਠਾ ਦੇ, ਬਿਠਾ ਦੇ, ਉੱਤੇ ਉੱਤੇ ਚੜਨ, ਖੜੇ ਹੋਣ, ਚਲੋ ਚਲੋ ਯਾਰ, ਤੈਨੂੰ ਪਤਾ ਆਪਣੇ, ਚੱਲ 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 ਚੱਲ।
ਹਾਂ, ਤੇ ਤੁਸੀਂ ਇੱਕ ਇੱਕ ਬੈਠੋ ਮਗਰ।
ਹਾਂਜੀ।
ਬੋਲੀ ਚ ਮਾਲ ਕੀ ਹੈ? ਦਿਖਾ ਦਿਓ। ਸੋਨੂ ਭਾਈ।
ਉਹੀ ਤਾਂ ਕਹਿੰਦਾ ਤੁਹਾਨੂੰ, ਦਿਖਾ ਦਿਓ ਨਾ।
ਦੇਖੋ, ਹੁੱਕੇ ਆ, ਤਮਾਕੂ ਹੈ ਹੁੱਕੇ।
ਚਲੋ ਇੱਦਾਂ ਹੀ ਪਿੱਛੇ ਪੈਨ ਹੋ ਜਾਓ, ਪੈਨ ਹੋ ਜਾਓ, ਪੈਨ ਹੋ ਜਾਓ, ਫਟਾਫਟ ਪੈਨ ਹੋ ਜਾਓ।
11 Pro iPhone ਹੈ ਨਾ?
ਦੇਖਿਓ ਸਰ। ਹਾਂ।
11 Pro। ਅੱਛਾ, ਨਾ।
ਕੀ ਮਾਮਲਾ ਹੈ?
ਅੱਜ ਹੀ ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਅਸੀਂ ਜਿਹੜੇ ਹੈਗੇ ਗੁਪਤ ਜਿਹੜੀ ਸੂਚਨਾ ਦੇ ਆਧਾਰ ਤੇ ਅਸੀਂ 6-7 ਜਗ੍ਹਾ ਤੇ ਅਸੀਂ ਜਿਹੜਾ ਆਪਰੇਸ਼ਨ ਚਲਾਇਆ ਹੈਗਾ, ਜਿੱਥੇ ਅਸੀਂ ਜੋ ਇਲੀਗਲ ਜਿਹੜੇ ਲਿਕਰ ਬਾਰ ਹੈ ਅਤੇ ਜਿਹੜੇ ਹੁੱਕਾ ਬਾਰ ਹੈ, ਉਹਨਾਂ ਦੇ ਖਿਲਾਫ ਜਿਹੜਾ ਅਸੀਂ ਸਾਡਾ ਇੱਕ ਆਪਰੇਸ਼ਨ ਸੀ। ਇੱਥੇ ਜਿਹੜਾ ਹੈਗਾ 6 ਨੰਬਰ ਦੇ ਏਰੀਆ ਦੇ ਵਿੱਚ ਲੇਜੀ ਮੰਕੀ ਅਤੇ ਆਇਰਿਸ਼ ਪਬ ਨਾਮ ਦੇ ਕਲੱਬ ਜਿਹੜੇ ਹੈਗੇ, ਇੱਥੇ ਵੀ ਸਾਨੂੰ ਇਸ ਤਰੀਕੇ ਦੀ ਇਨਫੋਰਮੇਸ਼ਨ ਸੀ, ਤੋਂ ਅਸੀਂ ਜਿਹੜੇ ਸਾਡੇ ਐਸਐਚਓ ਵੱਲੋਂ ਇੱਥੇ ਰੇਡ ਕੀਤਾ ਗਿਆ ਹੈਗਾ। ਰੇਡ ਕਰਨ ਤੋਂ ਬਾਅਦ ਇੱਥੇ ਕਾਫੀ ਮਾਤਰਾ ਦੇ ਵਿੱਚ ਹੁੱਕਾ ਅਤੇ ਜਿਹੜੀ ਸ਼ਰਾਬ ਹੈ, ਉਹ ਵੀ ਬਰਾਮਦ ਕੀਤੀ ਗਈ ਹੈ। ਅਸੀਂ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਸੀਜ਼ਰ ਕਰ ਲਿਆ ਹੈਗਾ। ਅਸੀਂ ਜਿਹੜਾ ਰੈਲੇਵੈਂਟ ਸੈਕਸ਼ਨ ਦੇ ਅੰਡਰ ਅਸੀਂ ਜਿਹੜਾ ਹੈਗਾ ਇਹ ਪੱਬ ਦੇ ਜਿਹੜੇ ਓਨਰ ਹੈ ਅਤੇ ਜਿਹੜੇ ਜਿਹੜੇ ਇਹਨੂੰ ਚਲਾਉਣ ਵਾਲੇ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਰੈਲੇਵੈਂਟ ਸੈਕਸ਼ਨ ਦੇ ਤਹਿਤ ਅਸੀਂ FIR ਹੈ ਜਿਹੜੀ ਦਰਜ ਕਰ ਲਈ ਹੈ।
ਸਰ, ਕਿੰਨੇ ਇੱਥੋਂ ਕਾਬੂ ਕੀਤੇ ਗਏ ਆ?
ਨਹੀਂ, ਹਾਲੇ ਤਾਂ ਮੁੰਡੇ ਰਾਉਂਡ ਅਪ ਕੀਤੇ ਹੈਗੇ, ਅਸੀਂ ਅਸਰਟੇਨ ਕਰ ਰਹੇ ਹੈਗੇ ਜਿਹੜੇ
ਸਰ, ਕੀ ਸਮਾਨ ਪਕੜਿਆ ਗਿਆ ਇਥੋਂ?
ਇਹਨਾਂ ਤੋਂ ਕਾਫੀ ਮਤਲਬ ਇੱਥੇ ਜਿਹੜਾ ਹੈਗਾ ਸਰਵ ਕਰਨ ਵਾਲਿਆਂ ਤੋਂ ਇੱਥੇ ਲਿਕਰ ਵੀ ਪਕੜੀ ਗਈ ਹੈ ਤੇ ਨਾਲੇ ਹੁੱਕਾ ਅਤੇ ਜਿਹੜਾ ਡਿਫਰੈਂਟ ਤਰੀਕੇ ਦੇ ਜਿਹੜੇ ਹੈਗੇ ਫਲੇਵਰਸ ਉਹ ਵੀ ਐਜ਼ ਆਫ now ਪਕੜੇ ਗਏ। ਬਾਕੀ ਅਸੀਂ ਚੈੱਕ ਕਰ ਰਹੇ ਹੈਗੇ, ਹੋਰ ਵੀ ਅਗਰ ਕੋਈ ਵੀ ਜਿਹੜਾ ਇਲੀਗਲ ਸਮਾਨ ਹੈਗਾ ਉਹ ਅਸੀਂ ਚੈੱਕ ਕਰ ਰਹੇ ਹੈਗੇ ਕਿ ਉਹ ਅਗਰ ਹੈ ਤਾਂ ਅਸੀਂ ਉਹਨੂੰ ਵੀ ਸੀਜ਼ ਕਰਕੇ।
ਕੋਈ ਹਾਰਡ ਨਸ਼ੀਲਾ ਵੀ ਫੜਿਆ ਗਿਆ ਸਮਾਨ ਕੋਈ ਇਥੋਂ?
ਹਾਂਜੀ?
ਕੋਈ ਹਾਰਡ ਨਸ਼ੀਲਾ ਵੀ ਫੜਿਆ ਗਿਆ ਸਮਾਨ?
ਨਹੀਂ ਨਹੀਂ, ਉਹ ਅਸੀਂ ਚੈੱਕ ਕਰ ਰਹੇ ਹੈਗੇ ਖੁਦ ਅਸੀਂ ਇੱਕ ਵਾਰ ਚੈੱਕ ਕਰ ਰਹੇ ਹੈਗੇ। ਅੱਛਾ, ਚੈੱਕ ਕਰਨ ਤੋਂ ਬਾਅਦ ਹੀ ਅਸੀਂ ਇਸ ਚੀਜ਼ ਦੇ ਬਾਰੇ ਕਹਿ ਸਕਦੇ ਹਾਂ।
ਤੇ ਸਰ, ਕਿੰਨੇ ਇਹਨਾਂ ਦੇ ਮਾਲਕ ਦਾ ਕੋਈ ਪਤਾ ਲੱਗਾ ਕੌਣ ਹੈ?
ਤੇ ਅਸੀਂ ਚੈੱਕ ਕਰ ਰਹੇ ਹਾਂ ਜੀ। ਅਸੀਂ ਸਾਨੂੰ ਜਿਹੜਾ ਹੈ ਇਹਦਾ ਬਿਲਿੰਗ ਜਿਹੜਾ ਸਾਨੂੰ ਮਿਲੀ ਹੈਗੀ, ਉਸੇ ਬਿੱਲ ਦੇ ਆਧਾਰ ਤੇ ਅਸੀਂ ਚੈੱਕ ਕਰ ਰਹੇ ਹੈਗੇ। ਬਾਕੀ ਇਹਦਾ ਮੇਨ ਓਨਰ ਕੌਣ ਹੈ ਬਿਲਡਿੰਗ ਦਾ, ਉਹਦੇ ਉਸ ਚੀਜ਼
ਉੱਧਰਲੀ ਗੱਡੀ 'ਚ ਬਿਠਾ ਲਓ ਨਾ।
ਬਿਠਾ ਦੇ, ਬਿਠਾ ਦੇ, ਉੱਤੇ ਉੱਤੇ ਚੜਨ, ਖੜੇ ਹੋਣ, ਚਲੋ ਚਲੋ ਯਾਰ, ਤੈਨੂੰ ਪਤਾ।
ਇੱਕ ਇੱਕ ਬੈਠੋ ਮਗਰ।
ਚੱਲ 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 ਚੱਲ।
ਹਾਂਜੀ।
ਬੋਰੀ ਚ ਮਾਲ ਕੀ ਹੈ?
ਦਿਖਾ ਦਿਓ। ਸੁਣੋ ਭਾਈ।
ਉਹੀ ਤਾਂ ਕਹਿੰਦਾ ਤੁਹਾਨੂੰ, ਦਿਖਾ ਦਿਓ ਨਾ।
ਤਮਾਕੂ ਹੈ ਉੱਥੇ।
ਚਲੋ ਇੱਦਾਂ ਹੀ ਪਿੱਛੇ ਪੈਨ ਹੋ ਜਾਓ, ਪੈਨ ਹੋ ਜਾਓ, ਪੈਨ ਹੋ ਜਾਓ, ਫਟਾਫਟ ਪੈਨ ਹੋ ਜਾਓ।
11 Pro iPhone ਹੈ ਨਾ?
ਦੇਖੋ ਸਰ।
11 Pro। ਅੱਛਾ, ਨਾ।
ਕੀ ਮਾਮਲਾ ਹੈ?
ਅੱਜ ਹੀ ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਅਸੀਂ ਜਿਹੜੇ ਹੈਗੇ ਗੁਪਤ ਜਿਹੜੀ ਸੂਚਨਾ ਦੇ ਆਧਾਰ ਤੇ ਅਸੀਂ 6-7 ਜਗ੍ਹਾ ਤੇ ਅਸੀਂ ਜਿਹੜਾ ਆਪਰੇਸ਼ਨ ਚਲਾਇਆ ਹੈਗਾ, ਜਿੱਥੇ ਅਸੀਂ ਜੋ ਇਲੀਗਲ ਜਿਹੜੇ ਲਿਕਰ ਬਾਰ ਹੈ ਅਤੇ ਜਿਹੜੇ ਹੁੱਕਾ ਬਾਰ ਹੈ, ਉਹਨਾਂ ਦੇ ਖਿਲਾਫ ਜਿਹੜਾ ਅਸੀਂ ਸਾਡਾ ਇੱਕ ਆਪਰੇਸ਼ਨ ਸੀ। ਇੱਥੇ ਜਿਹੜਾ ਹੈਗਾ 6 ਨੰਬਰ ਦੇ ਏਰੀਆ ਦੇ ਵਿੱਚ ਲੇਜੀ ਮੰਕੀ ਅਤੇ ਆਇਰਿਸ਼ ਪਬ ਨਾਮ ਦੇ ਕਲੱਬ ਜਿਹੜੇ ਹੈਗੇ, ਇੱਥੇ ਵੀ ਸਾਨੂੰ ਇਸ ਤਰੀਕੇ ਦੀ ਇਨਫੋਰਮੇਸ਼ਨ ਸੀ, ਤੋਂ ਅਸੀਂ ਜਿਹੜੇ ਸਾਡੇ ਐਸਐਚਓ ਵੱਲੋਂ ਇੱਥੇ ਰੇਡ ਕੀਤਾ ਗਿਆ ਹੈਗਾ। ਰੇਡ ਕਰਨ ਤੋਂ ਬਾਅਦ ਇੱਥੇ ਕਾਫੀ ਮਾਤਰਾ ਦੇ ਵਿੱਚ ਹੁੱਕਾ ਅਤੇ ਜਿਹੜੀ ਸ਼ਰਾਬ ਹੈ ਉਹ ਵੀ ਬਰਾਮਦ ਕੀਤੀ ਗਈ ਹੈ। ਅਸੀਂ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਸੀਜ਼ਰ ਕਰ ਲਿਆ ਹੈਗਾ। ਅਸੀਂ ਜਿਹੜਾ ਰੈਲੇਵੈਂਟ ਸੈਕਸ਼ਨ ਦੇ ਅੰਡਰ ਅਸੀਂ ਜਿਹੜਾ ਹੈਗਾ ਪੱਬ ਦੇ ਜਿਹੜੇ ਓਨਰ ਹੈ ਅਤੇ ਜਿਹੜੇ ਜਿਹੜੇ ਇਹਨੂੰ ਚਲਾਉਣ ਵਾਲੇ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਰੈਲੇਵੈਂਟ ਸੈਕਸ਼ਨ ਦੇ ਤਹਿਤ ਅਸੀਂ FIR ਹੈ ਜਿਹੜੀ ਦਰਜ ਕਰ ਲਈ ਹੈ।
ਸਰ, ਕਿੰਨੇ ਇੱਥੋਂ ਕਾਬੂ ਕੀਤੇ ਗਏ ਆ?
ਨਹੀਂ, ਹਾਲੇ ਤਾਂ ਮੁੰਡੇ ਰਾਉਂਡ ਅਪ ਕੀਤੇ ਹੈਗੇ, ਅਸੀਂ ਸਰਟੇਨ ਕਰ ਰਹੇ ਹੈਗੇ ਜਿਹੜੇ
ਸਰ, ਕੀ ਸਮਾਨ ਪਕੜਿਆ ਗਿਆ ਇਥੋਂ?
ਇਹਨਾਂ ਤੋਂ ਕਾਫੀ, ਮਤਲਬ ਇੱਥੇ ਜਿਹੜਾ ਹੈਗਾ ਸਰਵ ਕਰਨ ਵਾਲਿਆਂ ਤੋਂ ਇੱਥੇ ਲਿਕਰ ਵੀ ਪਕੜੀ ਗਈ ਹੈ, ਨਾਲੇ ਹੁੱਕਾ ਅਤੇ ਜਿਹੜਾ ਡਿਫਰੈਂਟ ਤਰੀਕੇ ਦੇ ਜਿਹੜੇ ਹੈਗੇ ਫਲੇਵਰਸ, ਉਹ ਵੀ ਐਜ਼ ਆਫ now ਪਕੜੇ ਗਏ। ਬਾਕੀ ਅਸੀਂ ਚੈੱਕ ਕਰ ਰਹੇ ਹੈਗੇ, ਹੋਰ ਵੀ ਅਗਰ ਕੋਈ ਵੀ ਜਿਹੜਾ ਇਲੀਗਲ ਸਮਾਨ ਹੈਗਾ, ਉਹ ਅਸੀਂ ਚੈੱਕ ਕਰ ਰਹੇ ਹੈਗੇ ਕਿ ਉਹ ਅਗਰ ਹੈ ਤਾਂ ਅਸੀਂ ਉਹਨੂੰ ਵੀ ਸੀਜ਼ ਕਰਕੇ।
ਕੋਈ ਹਾਰਡ ਨਸ਼ੀਲਾ ਵੀ ਫੜਿਆ ਗਿਆ ਸਮਾਨ ਕੋਈ ਇਥੋਂ?
ਹਾਂਜੀ?
ਕੋਈ ਹਾਰਡ ਨਸ਼ੀਲਾ ਵੀ ਫੜਿਆ ਗਿਆ ਸਮਾਨ?
ਨਹੀਂ ਨਹੀਂ ਉਹ ਅਸੀਂ ਚੈੱਕ ਕਰ ਰਹੇ ਹੈਗੇ ਖੁਦ, ਅਸੀਂ ਇੱਕ ਵਾਰ ਚੈੱਕ ਕਰ ਰਹੇ ਹੈਗੇ। ਅੱਛਾ, ਚੈੱਕ ਕਰਨ ਤੋਂ ਬਾਅਦ ਹੀ ਅਸੀਂ ਉਸ ਚੀਜ਼ ਦੇ ਬਾਰੇ ਕਹਿ ਸਕਦੇ ਹਾਂ।
ਤੇ ਸਰ, ਕਿੰਨੇ ਇਹਨਾਂ ਦੇ ਮਾਲਕ ਦਾ ਕੋਈ ਪਤਾ ਲੱਗਾ ਕੌਣ ਹੈ?
ਤੇ ਅਸੀਂ ਚੈੱਕ ਕਰ ਰਹੇ ਹਾਂ ਵੀ ਅਸੀਂ ਸਾਨੂੰ ਜਿਹੜਾ ਹੈ ਇਹਦਾ ਬਿਲਿੰਗ ਜਿਹੜਾ ਸਾਨੂੰ ਮਿਲੀ ਹੈਗੀ, ਉਸੇ ਬਿੱਲ ਦੇ ਆਧਾਰ ਤੇ ਅਸੀਂ ਚੈੱਕ ਕਰ ਰਹੇ ਹੈਗੇ। ਬਾਕੀ ਇਹਦਾ ਮੇਨ ਓਨਰ ਕੌਣ ਹੈ ਬਿਲਡਿੰਗ।